ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਲਵਾਰ ਤੇ ਅੰਡਰਗਰਾਉਂਡ ਲਾਈਨਿੰਗ ਲਾਉਣੀ ਦੱਸ ਰਹੇ ਹਾਂ। ਸਲਵਾਰ ਪੌਂਚੇ ਦਾ ਤੇ ਕੁੰਦੇ ਦਾ ਸਿੱਧੀ ਸਾਈਡ ਰੱਖ ਕੇ ਉਸ ਤੋਂ ਬਾਅਦ ਲਾਈਨਿੰਗ ਆ ਜੋ ਉਸ ਨੂੰ ਇੱਕ ਪਾਸੇ ਰੱਖ ਲਓ ਇਸ ਤਰੀਕੇ ਦੇ ਨਾਲ। ਆਹ ਦੋਨੋਂ ਕੱਪੜਾ, ਆਹ ਦੋਨੋਂ ਲਾਈਨਿੰਗ ਆਊਗੀ। ਇਸ ਤਰੀਕੇ ਦੇ ਨਾਲ ਇਹ ਆਪਣੀ ਹੋ ਗਈ ਗੁੰਮ ਲਾਈਨਿੰਗ। ਇੱਧਰ ਬੈਕ ਸਾਈਡ ਤੇ ਵੀ ਨਹੀਂ ਕੋਈ ਸੀਨ ਦਿਖ ਰਹੀ, ਗੁੰਮ ਲਾਈਨਿੰਗ ਲੱਗ ਗਈ ਸਾਰੀ। ਇਹ ਵਧੀਆ ਰਹਿੰਦਾ, ਅੰਡਰਲੋਕ ਕਰਾਉਣ ਦੀ ਵੀ ਨਹੀਂ ਜ਼ਰੂਰਤ। ਆਪਣੇ ਬੈਕ ਝੋਲੀ ਵਾਲੀ ਸੀਨ ਹੋ ਗਈ, ਆਸਣ ਵਾਲੀ, ਇਹਦੀ ਵੀ ਕੋਈ ਸੀਨ ਨਹੀਂ ਦਿਖ ਰਹੀ। ਸਾਰੀ ਆਪਾਂ ਗੁੰਮ ਲਾਈ ਹੈ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ।